ਜੀ, ਸਭ ਤੋਂ ਵਧੀਆ ਨੁਸਖਾ, ਸਵੇਰੇ ਉੱਠ ਕੇ ਤੁਸੀਂ ਆਵਾਕਾਡੋ ਲੈ ਲੈਣਾ, ਕੇਲਾ ਲੈ ਲੈਣਾ, ਸਟ੍ਰਾਬੇਰੀ ਲੈ ਲੈਣੀ ਹੈ, ਸੇਬ ਕੱਟਿਆ ਹੋਇਆ, ਗਾਜਰਾਂ ਲੈ ਲੈਣੀ ਹੈ, ਨਾਲ ਤੁਸੀਂ ਵਧੀਆ ਸ਼ਹਿਦ ਲੈ ਸਕਦੇ ਹੋ ਅਤੇ ਮਰਜ਼ੀ ਤੁਹਾਡੀ ਹੋਏ ਤਾਂ ਤੁਸੀਂ ਉਹਦੇ ਵਿੱਚ ਆਪਣਾ ਜਿਹਨੂੰ ਕਹਿੰਦੇ ਨੇ ਖੀਰਾ ਜਾਂ ਇੱਥੇ ਕਹਿ ਦਿੰਦੇ ਨੇ ਦੂਜੀ, ਇਹ ਪਾ ਕੇ ਅਤੇ ਇਹਨਾਂ ਦਾ ਸਾਰਾ ਦਾ ਜੂਸ ਬਣ ਜਾਂਦਾ। ਬਣ ਕੇ ਸ਼ਹਿਦ ਵਧੀਆ ਪਾ ਕੇ ਜੂਸ ਬਣਾ ਕੇ ਅਤੇ ਸਭ ਕੁਝ ਤੁਸੀਂ ਕੱਟ ਕੇ ਅਤੇ ਇੱਕ ਇਹਦੇ ਵਿੱਚ ਪਾ ਲੈਣਾ ਦੂਸਰੇ ਜਾਰ ਦੇ ਵਿੱਚ। ਇਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਲਓ ਅਤੇ ਬਾਅਦ 'ਚ ਮਿਕਸੀ ਮਾਰ ਕੇ ਅਤੇ ਜੂਸ ਬਣ ਜਾਣਾ। ਕੋਸ਼ਿਸ਼ ਕਰੋ ਕਿ ਤੁਹਾਡੇ ਕੋਲ ਸਰਬ ਲੋਹੇ ਦਾ ਬਾਟਾ ਹੋਏ। ਸਰਬ ਲੋਹੇ ਦਾ ਬਾਟਾ ਦੇ ਵਿੱਚ ਪਾਣੀ ਪੀਣ ਦਾ ਬਹੁਤ ਜ਼ਿਆਦਾ ਮਹੱਤਵ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇੱਦਾਂ ਤੁਸੀਂ ਪਾ ਸਕਦੇ ਹੋ ਸ਼ਹਿਦ ਪਾ ਕੇ ਚਮਚਾ ਕੁ ਅਤੇ ਇਹੀ ਜਲ ਜਿਹੜਾ ਤੇ ਇਹਦੇ ਵਿੱਚ ਪਾ ਕੇ ਮਸ਼ੀਨ ਇਹਦੇ ਨਾਲ ਦੀ ਲੈ ਲਓ ਤੁਸੀਂ, ਕਿਸੇ ਮਾਰਕੀਟ ਦੇ ਵਿੱਚੋਂ ਵੀ ਮਿਲ ਸਕਦੀ ਹੈ ਆਰਾਮ ਦੇ ਨਾਲ। ਅਤੇ ਤੁਸੀਂ ਪਾ ਕੇ ਲਓ ਜੀ, ਬਣ ਕੇ ਤਿਆਰ ਹੈ ਤੁਹਾਡਾ ਜੂਸ ਜੀ। ਸਭ ਤੋਂ ਘੈਂਟ ਡਾਈਟ ਜਿਹੜੇ ਵੀਰ ਭਰਾ ਆਪਣੇ ਜਿੰਮਾਂ 'ਚ ਕਰਦੇ ਨੇ ਜਾਂ ਕੋਈ ਵੀ ਜਿੰਮ ਕਰਦੇ ਜਾਂ ਕੋਈ ਵੀ ਸਖਤ ਮਿਹਨਤ ਕਰਦੇ ਨੇ, ਲੀਟਰ ਦੇ ਬਣਾ ਕੇ ਤੁਸੀਂ ਪੀਓ ਅਤੇ ਐਨ ਆਨੰਦ ਵੱਜੇਗਾ।
ਸਮਾਲੇ ਸਭਨਾ ਜਿਨ ਕਰਤੈ ਕਰਣਾ ਕੀਆ ਚਿੰਤਾ ਫਿਕਰਣੀ।
ਲਓ ਜੀ, ਫਰੈਸ਼ ਜੂਸ ਤਿਆਰ।
ਕਰਤਾ ਚਿੰਤਾ ਕਰੇ ਜਿਨ।
ਡੱਬਿਆਂ ਵਾਲੇ ਨਾ ਪੀਆ ਕਰੋ, ਫਰੈਸ਼ ਬਣਾ ਕੇ ਆਪਣਾ ਪੀਓ। ਪਾਣੀ ਬੇਸ਼ੱਕ ਤੁਹਾਡਾ ਹੋਵੇ।